ਕਿਆ ਪੰਜਾਬ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਕੰਮ ਕਰਵਾਉਣਾ ਵੈ, ਰਿਸ਼ਵਤ ਲਏ ਬਿਨਾ, ਦਿੱਤੇ ਬਿਨਾ, ਲਿੱਤੇ ਬਿਨਾ ਕੰਮ ਨਹੀਂ ਹੁੰਦਾ? ਅਸੀਂ ਇਹਨੂੰ ਆਜ਼ਾਦੀ ਸਮਝੀਏ? ਅੱਜ ਹਰ ਚੀਜ਼ ਲੁਧਿਆਣੇ ਸ਼ਹਿਰ ਦੇ ਵਿੱਚ ਸਿਰਫ ਕਮਿਸ਼ਨ ਦੀ ਭੇਟ ਚੜ੍ਹਦੀ ਪਈ ਹੈ। ਪਿੱਛੇ ਇੱਕ ਐਕਸੀਅਨ ਫੜਿਆ ਗਿਆ, 10-10% ਦੀ ਕਮਿਸ਼ਨ ਦਾ ਖੇਲ ਸੀਗਾ। ਅੱਜ ਜੋ ਲੁਧਿਆਣੇ ਸ਼ਹਿਰ ਦੇ ਹਾਲਾਤ ਹੈ, ਨਾ ਪਾਣੀ ਦੀ ਨਿਕਾਸੀ ਹੈ, ਟੁੱਟੀਆਂ ਸੜਕਾਂ ਵੈ, ਲੋਕ ਗਿਰਦੇ ਪਏ, ਮਰਦੇ ਪਏ, ਐਕਸੀਡੈਂਟ ਹੁੰਦੇ ਪਏ, ਜ਼ਿੰਮੇਵਾਰ ਵੀ ਤਾਂ ਅਸੀਂ ਹਾਂ। ਇਸ ਆਜ਼ਾਦੀ ਦਾ ਜੋ ਇੱਕ ਮੈਂ ਕਹਾਂਗਾ ਜਜ਼ਬਾ, ਜੋ ਇੱਕ ਆਜ਼ਾਦੀ ਦੇ ਬਾਅਦ ਜੋ ਸਾਨੂੰ ਚੀਜ਼ਾਂ ਕਰਨੀਆਂ ਚਾਹੀਦੀਆਂ ਸੀਗੀਆਂ, ਅਸੀਂ ਉਹ ਨਹੀਂ ਕੀਤੀਆਂ। ਉਲਟਾ ਭ੍ਰਸ਼ਟਾਚਾਰ ਕੀਤਾ, ਅਸੀਂ ਰਿਸ਼ਵਤਾਂ ਕੀਤੀਆਂ, ਅਸੀਂ ਅੰਡਰ ਦਾ ਟੇਬਲ ਕੀਤਾ, ਅਸੀਂ 10-10% ਦੀ ਕਮਿਸ਼ਨਾਂ ਕੀਤੀਆਂ, ਅਸੀਂ ਸਵਿਸ ਬੈਂਕਾਂ 'ਚ ਨੋਟ ਭਰੇ, ਅਸੀਂ ਸੜਕਾਂ ਦੀ ਬਜਾਏ ਪੱਚ ਦੇ ਦਿੱਤੇ, ਲੋਕ ਮਰਦੇ ਤਾਂ ਮਰਨ। ਇਹਨਾਂ ਨੇ ਤਾਂ ਖਾਧਾ, ਝਪੱਟੇ ਮਾਰ ਮਾਰ ਕੇ, ਨੋਚ ਨੋਚ ਕੇ ਖਾਧਾ ਪਿਛਲੇ 80 ਸਾਲਾਂ ਤੋਂ। ਕਿਸੇ ਨੇ ਬਖਸ਼ਿਆ? ਕਿਸੇ ਨੇ ਬਖਸ਼ਿਆ? ਅੱਜ ਕਿਸੇ ਨੇ ਸੋਚਿਆ ਕਿ ਯੂਥ ਬਾਹਰ ਕਿਉਂ ਜਾਣਾ ਚਾਹੁੰਦਾ? ਇਹੀ ਉਹ ਕਾਰਨ ਹੈ, ਇਹੀ ਉਹ ਕਾਰਨ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਆਜ਼ਾਦੀ, ਸਹੀ ਮਾਇਨਿਆਂ ਦੇ ਵਿੱਚ ਆਜ਼ਾਦੀ ਹੈ ਕੀ? ਅੱਜ ਪੂਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ। 79ਵਾਂ ਆਜ਼ਾਦੀ ਦਿਹਾੜਾ ਅੱਜ ਪੂਰਾ ਦੇਸ਼ ਮਨਾ ਰਿਹਾ ਹੈ ਤੇ ਉੱਥੇ ਹੀ ਸਵਾਲ ਉੱਠਦੇ ਨੇ ਕਿ ਆਜ਼ਾਦੀ ਹੈ ਕੀ? ਕੀ ਅਸੀਂ ਆਜ਼ਾਦ ਹੋ ਚੁੱਕੇ ਹਾਂ? ਤੇ ਉੱਥੇ ਹੀ ਗੱਲ ਕਰੀਏ 1857 ਦੀ ਪਹਿਲੀ ਕ੍ਰਾਂਤੀ ਤੋਂ ਲੈ ਕੇ 1947 ਤੱਕ ਕਈ ਦੇਸ਼ ਭਗਤਾਂ, ਕਈ ਬਲੀਦਾਨੀਆਂ ਨੇ ਆਪਣੇ ਜਿਹੜੇ ਆ ਬਲੀਦਾਨ ਦਿੱਤੇ, ਸ਼ਹਾਦਤਾਂ ਦਾ ਜਿਹੜਾ ਹੈ ਜਾਮ ਪੀਤਾ ਤੇ ਉੱਥੇ ਹੀ ਅਸੀਂ ਅੱਜ ਉਹਨਾਂ ਨੂੰ ਯਾਦ ਕਰਨ ਦੇ ਲਈ ਸਿਰਫ 26 ਜਨਵਰੀ ਤੇ 15 ਅਗਸਤ ਦਾ ਜਿਹੜਾ ਹੈ ਇੰਤਜ਼ਾਰ ਕਰਦੇ ਹਾਂ। ਹੁਣੇ ਮੌਜੂਦ ਆਂ ਲੁਧਿਆਣਾ ਦੇ ਜਗਰਾਉਂ ਪੁਲ ਤੇ, ਜਿੱਥੇ ਇਹਨਾਂ ਸ਼ਹੀਦਾਂ ਦੇ ਜਿਹੜੇ ਆ ਬੁੱਤ ਲਾਏ ਗਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਅੱਜ ਇਹਨਾਂ ਦੇ ਗਲਿਆਂ ਦੇ ਵਿੱਚ ਹਾਰ ਪਾਇਆ ਗਿਆ ਹੈ ਤੇ ਜਿਹੜੇ ਫੁਟੇਜ ਲੈਂਦੇ ਨੇ, ਜਿਹੜੇ ਸਿਰਫ ਨਿਊਜ਼ਾਂ ਦੇ ਵਿੱਚ ਆਉਣ ਦੇ ਲਈ ਪਹੁੰਚਦੇ ਨੇ, ਦੇਖ ਸਕਦੇ ਹੋ ਜਦ ਮੌਕੇ ਤੇ ਪਹੁੰਚਦੇ ਨੇ ਕਿਸ ਤਰੀਕੇ ਜਿਹੜਾ ਹੈ ਆ ਕੇ ਫੋਟੋਆਂ ਖਿਚਾ ਕੇ ਉਸ ਤੋਂ ਬਾਅਦ ਚਲੇ ਜਾਂਦੇ ਨੇ। ਇਹ ਮਿਠਾਈ ਦੇ ਡੱਬੇ, ਇਹ ਗੰਦਗੀ ਇਹਨਾਂ ਪ੍ਰਤਿਮਾਵਾਂ ਦੇ ਨਾਲ ਜਿਹੜਾ ਹੈ ਛੱਡ ਜਾਂਦੇ ਨੇ, ਭਾਵੇਂ ਲਿਫਾਫੇ ਹੋਣ, ਭਾਵੇਂ ਇਹ ਸਿਰਫ ਨਿਸ਼ਾਨੀਆਂ ਪਿੱਛੇ ਛੱਡ ਜਾਂਦੇ ਨੇ। ਭਾਵੇਂ ਹਾਲਾਤ ਅੱਜ ਦੇਸ਼ ਆਜ਼ਾਦ ਹੋਏ ਨੂੰ 80 ਸਾਲ ਲਗਭਗ ਹੋ ਗਏ ਨੇ, ਫਿਰ ਵੀ ਅਸੀਂ ਸਿਰਫ ਜਿਹੜੇ ਲੋਕਲ ਮੁੱਦੇ ਨੇ ਉਹਨਾਂ ਤੇ ਹੀ ਗੱਲ ਕਰ ਰਹੇ ਹਾਂ। ਭਾਵੇਂ ਸੜਕਾਂ ਦੀ ਗੱਲ ਕਰੀਏ, ਬਿਜਲੀ ਦੀ ਗੱਲ ਕਰੀਏ ਜਾਂ ਸਿਰਫ ਰੋਜ਼ਗਾਰ ਦੀ ਗੱਲ ਕਰੀਏ, ਜਿਹੜੇ ਮੁੱਢਲੀ ਚੀਜ਼ਾਂ ਨੇ ਉਹਨਾਂ ਦੇ ਉੱਤੇ ਹੀ ਗੱਲ ਹੋ ਰਹੀ ਹੈ। ਤੇ ਨਾਲ ਹੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਿਰਫ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਹੀ ਲੋਕਾਂ ਨੂੰ ਜਿਹੜੇ ਆ ਇਹਨਾਂ ਸ਼ਹੀਦਾਂ ਦੀ ਜਿਹੜੀ ਹੈ ਯਾਦ ਆਉਂਦੀ ਹੈ। ਤਮਾਮ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਕੁਮਾਰ ਗੌਰਵ ਸੱਚਾ ਯਾਦਵ ਜੀ ਨੇ। ਸਰ, ਅੱਜ ਲਗਭਗ 80 ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਕੀ ਲੱਗਦਾ ਹੈ ਆਜ਼ਾਦੀ ਸਹੀ ਮਾਇਨਿਆਂ ਦੇ ਵਿੱਚ ਸਾਨੂੰ ਆਜ਼ਾਦੀ ਮਿਲ ਚੁੱਕੀ ਹੈ?
ਤੁਸੀਂ ਆਜ਼ਾਦੀ ਕਿਹਨੂੰ ਸਮਝਦੇ ਹੋ? ਪਹਿਲਾਂ ਤਾਂ ਮੈਨੂੰ ਇਹ ਦੱਸੋ।
ਆਜ਼ਾਦੀ।
ਮੈਂ ਦੱਸਦਾ, ਇਸ ਦੇਸ਼ ਦਾ ਨੌਜਵਾਨ ਜਿਹੜਾ ਆਜ਼ਾਦੀ ਹੈ ਨਾ, ਉਹ ਕਹਿੰਦਾ ਕਿ ਮੈਂ ਇੰਗਲਿਸ਼ ਸਕੂਲਾਂ 'ਚ ਪੜ੍ਹ ਕੇ ਮੈਂ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋ ਜਾਵਾਂ। ਅੱਜ ਪੰਜਾਬ ਦੇ ਵਿੱਚ ਇਹਨੂੰ ਆਜ਼ਾਦੀ ਸਮਝਿਆ ਜਾਂਦਾ ਹੈ, ਜਾਂ ਪੰਜਾਬ ਦੇ ਵਿੱਚ ਨਸ਼ੇ ਦੇ ਟੀਕੇ ਲਾ ਲੈਣਾ ਹੈ ਆਜ਼ਾਦੀ ਸਮਝਿਆ ਜਾਂਦਾ ਵਾ? ਆਪਣੀ ਜਵਾਨੀ ਦਾ ਬੇੜਾ ਗਰਕ ਅਸੀਂ ਕਰਦੇ ਪਏ, ਇਹਨੂੰ ਆਜ਼ਾਦੀ ਸਮਝਿਆ ਜਾਂਦਾ ਹੈ? ਜਾਂ ਪੰਜਾਬ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਕੰਮ ਕਰਵਾਉਣਾ ਵਾ, ਰਿਸ਼ਵਤ ਲਏ ਬਿਨਾ, ਦਿੱਤੇ ਬਿਨਾ, ਲਿੱਤੇ ਬਿਨਾ ਕੰਮ ਨਹੀਂ ਹੁੰਦਾ, ਅਸੀਂ ਇਹਨੂੰ ਆਜ਼ਾਦੀ ਸਮਝੀਏ? ਇਹਨਾਂ ਦੇਸ਼ ਭਗਤਾਂ ਨੇ ਅੱਜ 15 ਅਗਸਤ ਆਜ਼ਾਦੀ ਵਾਲਾ ਦਿਨ, ਜੇ ਅੱਜ ਜਿੰਦਾ ਹੁੰਦੇ ਨਾ ਜਿੰਦਾ, ਤਾਂ ਮੱਥੇ ਤੇ ਹੱਥ ਮਾਰ ਕੇ
ਇਹਨਾਂ ਦੇ ਗਲਿਆਂ ਦੇ ਵਿੱਚ ਹਾਰ ਪਾਏ ਗਏ ਨੇ, ਇਹਨਾਂ ਹਾਰਾਂ ਦਾ ਕੀ ਹੋਵੇਗਾ 2 ਦਿਨਾਂ ਬਾਅਦ?
ਸਿਰਫ 15 ਅਗਸਤ ਤੇ 26 ਜਨਵਰੀ ਨੂੰ ਪਾਏ ਜਾਂਦੇ ਆ ਦੋਸਤ। ਮੁੜ ਕੇ ਹਾਰ ਜਦੋਂ ਜਦੋਂ ਸੜ ਜਾਂਦੇ ਆ, ਗਲ ਜਾਂਦੇ ਆ, ਕੋਈ ਲਾਹਣ ਤੱਕ ਨਹੀਂ ਆਂਦਾ। ਆ ਆ ਆ
ਕਿਲੋ ਕਿਲੋ ਮਿੱਟੀ ਉਸ ਵੇਲੇ।
ਅੱਜ ਦੇਸ਼ ਭਗਤਾਂ ਨੂੰ ਇੱਥੇ ਕਹਿੰਦੇ ਆ ਕਿ ਸਲਾਮੀ ਦੇਣ ਲਈ ਆਏ ਸੀਗੇ ਕਿ ਤੁਸੀਂ ਸਾਡੇ ਲਈ ਬਲੀਦਾਨ ਦਿੱਤਾ। ਆ ਜੂਠੇ ਡੱਬੇ, ਆ ਗੱਤਾ, ਆ ਕੂੜਾ, ਆ ਲਿਫਾਫੇ ਇੱਥੇ ਹੀ ਅਸੀਂ ਸੁੱਟ ਕੇ ਚਲੇ ਜਾਂਦੇ ਆ। ਅੱਜ ਲੁਧਿਆਣੇ ਸ਼ਹਿਰ ਦੇ ਜਿਹੜੇ ਹਾਲਾਤ ਹੈ ਨਾ, ਇਹ ਦੇਸ਼ ਦੇ ਹਾਲਾਤ ਤਾਂ ਜੋ ਹੈਗੇ ਸੋ ਹੈਗੇ ਹੈ, ਲੇਕਿਨ ਪੰਜਾਬ ਦੇ ਹਾਲਾਤ ਅੱਜ ਬਦ ਤੋਂ ਬੱਤਰ ਹੈ ਦੋਸਤ। ਇੱਕ ਗੁਰਬਾਣੀ ਦੀ ਪਵਿੱਤਰ ਲਾਈਨ ਆ ਪਦੇ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ। ਇਹੀ ਕਹਿੰਦੇ ਨਾ ਅਸੀਂ ਪਵਨ ਗੁਰੂ। ਅੱਜ ਪੰਜਾਬ ਦੀ, ਖਾਸ ਕਰ ਲੁਧਿਆਣਾ ਸ਼ਹਿਰ ਦੀ ਜਿਹੜੀ ਇੰਡਸਟਰੀ ਨੇ, ਜਿਹੜੀ ਆਬੋ ਹਵਾ ਹੈ ਨਾ, ਚੈੱਕ ਕਰਕੇ ਦੇਖ ਲਓ, ਅੱਜ ਬਿਮਾਰੀਆਂ ਇਸ ਹਵਾ 'ਚ ਘੋਲ ਦਿੱਤੀ ਹੈ। ਪਾਣੀ ਗੰਦੇ ਨਾਲਾ।
ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਦੁਬਈ ਵਰਗਾ ਇਨਫਰਾਸਟ੍ਰਕਚਰ ਬਣਾ ਦੇਣਾ।
ਮੈਨੂੰ ਬੋਲ ਲੈਣ ਦਿਓ। ਜਿਹੜਾ ਪਾਣੀ ਹੈ ਗੰਦੇ ਨਾਲੇ ਦਾ, ਅੱਜ ਲੁਧਿਆਣੇ ਦਾ ਇਹ ਗੰਦਾ ਨਾਲਾ ਜਿਹੜਾ ਹੈਗਾ ਸਤਲੁਜ 'ਚ ਜਾ ਕੇ ਮਿਲਦਾ ਵਾ ਤੇ ਇਹ ਪਾਣੀ ਪੂਰਾ ਪੰਜਾਬ, ਰਾਜਸਥਾਨ ਪੀਂਦਾ ਔਰ ਅਸੀਂ ਕੈਂਸਰ ਵਰਗੀਆਂ, ਕਾਲੇ ਪੀਲੇ ਵਰਗੀਆਂ ਬਿਮਾਰੀਆਂ ਦਿੰਦੇ ਪਏ ਹਾਂ। ਕੌਣ? Ludhiana. ਠੀਕ, ਪਾਣੀ, ਹਵਾ, ਧਰਤ। ਅੱਜ ਲੁਧਿਆਣੇ ਸ਼ਹਿਰ ਦੇ ਨਾਲ ਲੱਗਦੇ ਮਾਂਗੜ ਪਿੰਡ, ਮੇਰੇ ਨਾਲ ਚੱਲੋ, ਉੱਥੋਂ ਦੀਆਂ ਡਾਈਂਗਾਂ ਨੇ ਅੱਜ ਇੱਕ ਸਾਲ ਦੇ ਵਿੱਚ 35 ਮੌਤਾਂ ਵਿੱਚੋਂ 11 ਨੌਜਵਾਨ ਮਰ ਗਏ। ਜਾਣਦੇ ਹੋ ਕਿਵੇਂ? ਡਾਈਂਗਾਂ ਦੇ ਆਲੇ ਦੁਆਲੇ ਸੱਜੇ ਖੱਬੇ ਵੱਡਾ ਵੱਡਾ ਪਲਾਟ ਲੈ ਲੈਂਦੇ ਆ, ਅੰਦਰ ਸਫੇਦੇ ਲਾ ਲੈਂਦੇ, ਇੱਕ ਵੱਟ ਸਫੇਦੇ, ਵੱਟ ਸਫੇਦੇ, ਰਾਤ ਨੂੰ 2 ਵਜੇ ਤੋਂ ਪਾਣੀ ਛੱਡਿਆ ਜਾਂਦਾ। ਉਸ ਏਰੀਏ ਦੇ ਵਿੱਚ ਜਿੰਨੇ ਉਸ ਏਰੀਏ ਦੇ ਵਿੱਚ ਜਿੰਨੇ ਵੀ ਟਿਊਬਵੈਲ ਹੈ ਪਿੰਡਾਂ ਦੇ, ਉਸ 10-10 ਫੁੱਟ ਤੱਕ ਝੱਗ ਵਾਲਾ ਕਾਲਾ ਪਾਣੀ, ਕਾਲਾ ਪਾਣੀ।
ਪਲਾਂਟ ਵੀ ਲਾਏ ਗਏ।
ਉਹ ਜਦੋਂ ਟੈਸਟ ਕਰਾਇਆ, ਉਹਦੇ ਵਿੱਚ ਜਿਹੜਾ ਇਨਸਾਨਾਂ ਤੇ ਜਾਨਵਰਾਂ ਵਾਸਤੇ ਜਿਹੜੀ ਚੀਜ਼ 0.1% ਚਾਹੀਦੀ ਹੈ, ਉਹ ਜਾਣਦੇ ਹੋ ਕਿੰਨੀ ਸੀ? 636। ਤੁਸੀਂ ਸੋਚ ਕੇ। ਰਹੀ ਗੱਲ ਐਸਟੀਪੀ ਤੇ ਸੀਟੀਪੀ ਪਲਾਂਟ, ਐਸਟੀਪੀ ਸੀਟੀਪੀ ਪਲਾਂਟ ਦੀ ਹਕੀਕਤ ਸੁਣ ਲਓ। ਖਿਲਾੜੀ ਇਨਫਰਾਸਟ੍ਰਕਚਰ ਨਾਮ ਦੀ ਕੰਪਨੀ ਉਹਨੂੰ ਚਲਾਉਂਦੀ ਪਈ ਐ, ਐਸਐਸ ਰਾਓ ਉਹਦਾ ਮਾਲਕ ਹੈਗਾ। ਵਨ ਨੇਸ਼ਨ ਵਨ ਸਟੱਡੀ ਦੇ ਅਧੀਨ ਤਿੰਨ ਐਸਟੀਪੀ ਪਲਾਂਟ ਲੁਧਿਆਣੇ ਸ਼ਹਿਰ ਚੱਲਦੇ ਪਏ ਆ। ਮੈਂ ਤਿੰਨੋਂ ਐਸਟੀਪੀ ਪਲਾਂਟਾਂ ਦੇ ਵਿੱਚ ਘੁੰਮ ਕੇ, ਗੇੜਾ ਮਾਰ ਕੇ ਉਹਨੂੰ ਚੰਗੀ ਤਰ੍ਹਾਂ ਪਰਖ ਲਿਆ, ਦੇਖ ਲਿਆ। ਸਿਰਫ ਪਾਣੀ ਕਾਲੇ ਤੋਂ ਚਿੱਟਾ ਕੀਤਾ ਜਾਂਦਾ ਹੈ, ਲੇਕਿਨ ਦੁਨੀਆ ਦੀ ਕੋਈ ਐਸੀ ਮਸ਼ੀਨਰੀ ਪੈਦਾ ਹੀ ਨਹੀਂ ਹੋਈ ਦੋਸਤ, ਬਣੀ ਨਹੀਂ ਦੋਸਤ, ਜਿਹੜਾ ਡਾਈਂਗਾਂ ਦਾ ਇੱਕ ਵਾਰੀ ਪਾਣੀ 'ਚ ਹੈਵੀ ਮੈਟਲ ਮਿਕਸ ਹੋ ਗਿਆ, ਉਹਨੂੰ ਅਲੱਗ ਕਰ ਦੇਵੇ। ਮੈਂ ਉਹਨਾਂ ਐਸਟੀਪੀ ਪਲਾਂਟਾਂ ਨੂੰ ਪੁੱਛਿਆ ਕਿ ਪਾਣੀ ਕਾਲੇ ਤੋਂ ਚਿੱਟਾ ਤੁਸੀਂ ਕਰਤਾ, ਇਹ ਹੈਵੀ ਮੈਟਲ ਤੁਸੀਂ ਅਲੱਗ ਕਰਤਾ, ਹੈਵੀ ਮੈਟਲ ਤਾਂ ਅਲੱਗ ਹੋਇਆ ਹੀ ਨਹੀਂ। ਮੈਂ ਕਿਹਾ ਬੋਲੋ, ਕਰ ਸਕਦੇ ਹੋ? ਕਹਿੰਦੇ ਨਹੀਂ। ਮੈਂ ਕਿਹਾ ਕਰਦੇ ਕੀ ਹੋ? ਕਹਿੰਦਾ ਬਸ ਪਾਣੀ ਕਾਲੇ ਤੋਂ ਚਿੱਟਾ ਕਰੀਦਾ ਤੇ ਸਤਲੁਜ ਚ ਨਾਲੇ 'ਚ ਪਾ ਦਈਦਾ।
ਗੌਰਵ ਜੀ, ਫਿਰ ਜਿਹੜਾ ਇਹ ਗੰਦੇ ਨਾਲੇ ਦੀ ਸਫਾਈ ਦੇ ਲਈ ਜਿਹੜਾ ਪ੍ਰੋਜੈਕਟ ਚੱਲ ਰਿਹਾ, ਫਿਰ ਉਹ ਕੀ ਹੈ?
ਡਰਾਮੇਬਾਜ਼ੀ, ਸਿਰਫ ਡਰਾਮੇਬਾਜ਼ੀ ਹੋ ਰਹੀ ਹੈ ਦੋਸਤ, ਸਿਰਫ ਡਰਾਮੇਬਾਜ਼ੀ ਹੋ ਰਹੀ ਹੈ।
ਜਨਤਾ ਦੇ ਪੈਸਿਆਂ ਦੀ
ਔਰ ਤੁਹਾਨੂੰ ਮੈਂ ਵੀ ਦੱਸਦਾ, ਡੇਰੀਆਂ ਨੂੰ ਬਿਲਕੁਲ ਸਹੀ ਗੱਲ ਹੈ, ਡੇਰੀਆਂ ਦਾ ਜਿਹੜਾ ਗੋਬਰ ਹੈਗਾ ਸੀਗਾ, ਉਹ ਮਲ ਮੂਤਰ ਹੈਗਾ ਸੀਗਾ, ਉਹ ਐਸਟੀਪੀ ਪਲਾਂਟਾਂ ਨੂੰ ਚੋਕ ਕਰਦਾ ਸੀ, ਜਾਮ ਕਰਦਾ ਸੀ। ਬਿਲਕੁਲ ਸਹੀ ਹੈ, ਡੇਰੀਆਂ ਵਾਲਿਆਂ ਦਾ ਗੋਬਰ ਨਾਲੇ 'ਚ ਨਹੀਂ ਜਾਣਾ ਚਾਹੀਦਾ। ਲੇਕਿਨ ਕੀ ਡੇਰੀਆਂ ਵਾਲਿਆਂ ਨੂੰ ਅਸੀਂ ਕੋਈ ਵਿਕਲਪ ਦਿੱਤਾ? ਦਿੱਤਾ ਵਿਕਲਪ? ਅਸੀਂ ਵਿਕਲਪ ਦੇਣ ਦੀ ਬਜਾਏ ਉਹਨਾਂ ਦੇ ਉੱਤੇ 5 ਰੁਪਈਏ ਪਰ ਗਾਂ ਪਰ ਮੱਝ ਅਸੀਂ ਟੈਕਸ ਲਗਾਤਾ, ਜਾਂ ਇਹ ਕਹਿ ਲਓ ਟੈਕਸ ਨਹੀਂ ਕਹਾਂਗਾ ਮੈਂ ਕਹਾਂਗਾ 5 ਰੁਪਏ ਦੇ ਹਿਸਾਬ ਦੇ ਨਾਲ ਜੇ ਮੰਨ ਲਓ ਉੱਥੇ 17,000 18,000 ਤਾਜਪੁਰ ਰੋਡ ਤੇ ਡੰਗਰ ਹੈਗੇ ਆ, ਤਾਂ ਤੁਸੀਂ 5 ਰੁਪਏ ਨਾਲ ਗੁਣਾ ਕਰ ਲਓ, ਮਹੀਨੇ ਦਾ ਕਿੰਨਾ ਹੋ ਗਿਆ? 22 ਲੱਖ, ਨੀਅਰ ਅਬਾਊਟ 20 ਤੋਂ 22 ਲੱਖ ਰੁਪਇਆ। ਲੇਕਿਨ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ ਕਿ ਉਹਦੇ ਵਿੱਚ ਵੀ ਹਿੱਸੇ ਕਿਤੇ ਹੋਰ ਜਾਂਦੇ ਪਏ।
ਕਿੱਥੇ ਜਾ ਨਾਲ ਉਹਨਾਂ ਦੇ?
ਦੇਖੋ ਦੇਖੋ ਦੇਖੋ, ਵਕਤ ਆਉਣ ਤੇ ਮੈਂ ਨਾਮ ਵੀ ਲਵਾਂਗਾ, ਲੇਕਿਨ ਮੈਂ ਇਹੀ ਤਾਂ ਕਹਿ ਰਿਹਾ ਕਿ ਅੱਜ ਹਰ ਚੀਜ਼ ਲੁਧਿਆਣੇ ਸ਼ਹਿਰ ਦੇ ਵਿੱਚ ਸਿਰਫ ਕਮਿਸ਼ਨ ਦੀ ਭੇਟ ਚੜ੍ਹਦੀ ਪਈ ਹੈ। ਪਿੱਛੇ ਇੱਕ ਐਕਸੀਅਨ ਫੜਿਆ ਗਿਆ, 10-10% ਦੀ ਕਮਿਸ਼ਨ ਦਾ ਖੇਲ ਸੀਗਾ। ਅੱਜ ਵੀ ਲੁਧਿਆਣੇ ਸ਼ਹਿਰ 'ਚ ਦੋ B&R ਦੇ ਐਕਸੀਅਨ ਇਹੋ ਜਿਹੇ ਹੈਗੇ ਆ ਜਿਹੜੇ ਸੜਕਾਂ ਦੇ ਟੈਂਡਰ ਆਪਣੇ ਰਿਸ਼ਤੇਦਾਰਾਂ ਨੂੰ ਦਿੰਦੇ ਪਏ, 30-30% ਦੀ ਉਹ ਉਹਦੇ ਵਿੱਚ ਐਡਜਸਟਮੈਂਟ ਕਰਦੇ ਪਏ ਆ। 25-25 ਸਾਲਾਂ ਤੋਂ ਜੇਈ ਭਰਤੀ ਜਿਸ ਜਗ੍ਹਾ ਤੋਂ ਹੋਏ ਸੀਗੇ, ਅੱਜ ਉੱਥੇ ਹੀ ਐਕਸੀਅਨ ਬਣ ਚੁੱਕੇ, 25-25 ਸਾਲ ਹੋ ਚੁੱਕੇ ਹੋ। ਕੌਣ ਹੈ ਅਫਸਰ ਜਿਹਦੇ ਘਰ 35 ਤੋਂ 40 ਬੰਦੇ ਉਹਦੀ ਕੋਠੀ 'ਚ ਕੰਮ ਕਰ, ਤਨਖਾਹ ਕਾਰਪੋਰੇਸ਼ਨ ਦਿੰਦੀ ਪਈ? ਅੱਜ ਲੁਧਿਆਣੇ ਸ਼ਹਿਰ ਦੀ ਸੜਕਾਂ ਦਾ ਹਾਲਾਤ ਦੇਖੇ, ਹਾਲਾਤ ਦੇਖੇ ਸੜਕਾਂ ਦੇ? ਅੱਜ ਸੜਕਾਂ ਨਹੀਂ ਹੈ ਦੋਸਤ, ਅੱਜ ਖੱਡੇ ਹੈ। ਤੁਸੀਂ ਗੋਲਡਨ ਟੈਂਪਲ ਜਾਂਦੇ ਹੋ, ਮੈਨੂੰ ਯਾਦ ਹੈ ਕਿ ਅਕਾਲੀ ਦਲ ਸਰਕਾਰ ਨੇ ਬਹੁਤ ਸੋਹਣਾ ਉੱਥੇ ਗੁੰਬਦ ਬਣਾਇਆ, ਐਂਟਰੈਂਸ ਬਣਾਈ, ਲੇਕਿਨ ਲੁਧਿਆਣੇ ਸ਼ਹਿਰ ਦੀ ਐਂਟਰੈਂਸ ਤੇ ਜਾਣ ਦੇ ਛੱਪੜ ਹੈ, ਸਵਿਮਿੰਗ ਪੂਲ ਹੈ।
ਕਾਰਨ ਕੀ?
ਕਾਰਨ ਲਾਲਚ, ਸਵਾਰਥ, ਕੰਮ ਕਰਨਾ ਹੀ ਨਹੀਂ ਚਾਹੁੰਦੇ। ਲੋਕਾਂ ਨੂੰ ਭੁੱਖੇ ਮਾਰੋ, ਲੋਕਾਂ ਨੂੰ ਤਰਾਹੀ ਤਰਾਹੀ ਕਰਨ। ਲੋਕ ਜਦੋਂ ਸੜਕਾਂ ਤੇ ਆਣ, ਜਿੰਦਾਬਾਦ ਮੁਰਦਾਬਾਦ ਕਰਨ, ਫਿਰ ਚਾਰ ਰੋਟੀਆਂ ਦੀ ਭੁੱਖ ਹੋਵੇ ਤਾਂ ਇੱਕ ਰੋਟੀ ਸੁੱਟ ਦਿਓ। ਜੇ ਸੜਕਾਂ ਚਾਹੀਦੀਆਂ ਹੋਣ ਤਾਂ ਪੱਚ ਦੇ ਦਿਓ।
ਕਿਹੜਾ ਵਿਸ਼ਵ ਗੁਰੂ ਬਣਨ ਦੀ ਅਸੀਂ ਗੱਲ ਕਰਦੇ ਹਾਂ, ਅੱਜ ਅਸੀਂ ਸਿਰਫ ਇਹਨਾਂ ਮੁੱਦਿਆਂ ਤੱਕ ਹੀ ਸੀਮਿਤ ਰਹਿ ਗਏ ਹਾਂ? ਬਿਜਲੀ, ਸੜਕ, ਪਾਣੀ।
ਦੋਸਤ, ਕਿਤੇ ਨਾ ਕਿਤੇ ਨਾ ਅੱਜ ਜੋ ਲੁਧਿਆਣੇ ਸ਼ਹਿਰ ਦੇ ਹਾਲਾਤ ਹੈ, ਨਾ ਪਾਣੀ ਦੀ ਨਿਕਾਸੀ ਹੈ, ਟੁੱਟੀਆਂ ਸੜਕਾਂ ਵੈ, ਲੋਕ ਗਿਰਦੇ ਪਏ, ਮਰਦੇ ਪਏ, ਐਕਸੀਡੈਂਟ ਹੁੰਦੇ ਪਏ, ਤੇ ਜ਼ਿੰਮੇਵਾਰ ਵੀ ਤਾਂ ਅਸੀਂ ਆ। ਅਸੀਂ ਵਿਕਾਊ ਆ ਦੋਸਤ, ਅਸੀਂ ਪੰਜਾਬ ਵਾਲੇ, ਲੁਧਿਆਣੇ ਵਾਲੇ, ਅਸੀਂ ਪੰਜਾਬ ਵਿਕਾਊ ਆ। ਤੁਸੀਂ ਬਿਜਲੀ ਕਹਿੰਦੇ ਹੋ ਫ੍ਰੀ, ਇੱਥੇ ਤਾਂ 2000 ਰੁਪਏ, ਮੈਂ ਆਪਣੀ ਅੱਖਾਂ ਨਾਲ ਦੇਖਿਆ ਇਲੈਕਸ਼ਨਾਂ 'ਚ, 2000 ਰੁਪਏ ਦੇ ਪਿੱਛੇ ਉਹ ਆਪਣੀ ਵੋਟ ਵੇਚਣ ਨੂੰ ਤਿਆਰ। 2000 ਵੀ ਜ਼ਿਆਦਾ ਹੋ ਗਿਆ। ਸ਼ਰਾਬ ਦੀ ਇੱਕ ਬੋਤਲ ਪਿੱਛੇ, ਸ਼ਰਾਬ ਦੀ ਇੱਕ ਬੋਤਲ ਵੀ ਜ਼ਿਆਦਾ ਹੋ ਗਈ। 1 ਕਿਲੋ ਆਟਾ, ਅੱਧਾ ਕਿਲੋ ਦਾਲ,
ਪਿੱਛੇ ਰਾਸ਼ਨ ਲੱਗੇ ਸੀ।
1 ਕਿਲੋ ਚਾਵਲ, ਬਿਲਕੁਲ ਬਿਲਕੁਲ, ਉਹ ਥੈਲੀਆਂ ਜੀ ਬਣਾ ਕੇ, ਅਸੀਂ ਤਾਂ ਉਹਦੇ ਪਿੱਛੇ ਵਿਕਣ ਨੂੰ ਤਿਆਰ ਆ। ਤੇ ਫਿਰ ਅਸੀਂ ਕਿਵੇਂ ਕਿਵੇਂ ਸੜਕਾਂ ਮੰਗਦੇ ਇਹਨਾਂ ਕੋਲੋਂ, ਕਿਵੇਂ ਸੜਕਾਂ ਮੰਗਦੇ ਆ, ਕਿਵੇਂ ਡਿਵੈਲਪਮੈਂਟ ਮੰਗਦੇ ਆ, ਕਿਵੇਂ ਪਾਣੀ ਦੀ ਨਿਕਾਸੀ ਮੰਗਦੇ ਆ? ਉਹ ਭਾਈ ਜਿਹੜਾ ਜੇ ਕੋਈ ਸੋ ਕਾਲਡ, ਜੇ ਕੋਈ 30 ਕਰੋੜ ਲਾ ਕੇ ਆਇਆ ਵਾ ਤਾਂ 300 ਕਰੋੜ ਵੀ ਤਾਂ ਇਕੱਠਾ ਕਰੂ, ਤਾਂ ਤੁਸੀਂ ਕਿਵੇਂ ਸੋਚਦੇ ਹੋ ਕਿ ਤੁਹਾਨੂੰ ਸੁਵਿਧਾ ਮਿਲੂਗੀ? ਅੱਜ ਬਦ ਤੋਂ ਬੱਤਰ ਹਾਲਾਤ ਹੋ ਚੁੱਕੇ ਹੋਏ ਹੈ। ਅੱਜ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ ਦੋਸਤ, ਮੈਂ ਜਾ ਕੇ ਦਿਖਾਣਾ ਤੁਹਾਨੂੰ। ਬੱਦੋਵਾਲ ਚੱਲੋ, ਗੁਰਦੁਆਰਾ ਸਾਹਿਬ 'ਚ ਕਲਾਸ ਚੱਲਦੀ ਪਈ। ਜਾਣਦੇ ਹੋ ਕਿਉਂ? ਕਿਉਂਕਿ ਸਕੂਲ ਦੀ ਬਿਲਡਿੰਗ ਜਰਜਰ ਹੋਈ ਪਈ ਹੈ। ਅੱਜ ਮੇਰੇ ਨਾਲ ਚੱਲੋ ਬ੍ਰਹਮਪੁਰੀ, ਮੇਰੇ ਨਾਲ ਚੱਲੋ ਕੁੰਦਨਪੁਰੀ, ਮੇਰੇ ਨਾਲ ਚੱਲੋ ਸੰਗੋਵਾਲ, ਕਮਰੇ ਟੁੱਟੇ ਹੋਏ ਹੈ। ਜੇ 6 ਕਲਾਸਾਂ ਕਿਸੇ ਸਕੂਲ ਦੇ ਵਿੱਚ ਤਾਂ 5 ਜਰਜਰ ਹੈ। ਬੱਚੇ ਵਰਾਂਡੇ 'ਚ ਪੜ੍ਹਦੇ ਪਏ ਹੈ, ਕੋਈ ਪੇੜ ਦੇ ਨੀਚੇ ਪੜ੍ਹਦਾ ਪਿਆ, ਕੋਈ ਕਲਾਸ ਦੇ ਵਿੱਚ, ਇੱਕ ਕਲਾਸ ਦੇ ਵਿੱਚ 6-6 ਕਲਾਸਾਂ ਚੱਲਦੀਆਂ ਪਈਆਂ, ਕਿਤੇ 94 94 ਬੱਚੇ ਪੜ੍ਹਦੇ ਪਏ। ਇਹ ਸਿੱਖਿਆ ਕ੍ਰਾਂਤੀ ਹੈ। ਇਹੀ ਸਿੱਖਿਆ ਕ੍ਰਾਂਤੀ ਦਿਖਾ ਦਿਖਾ ਕੇ, ਸੁਪਨੇ ਦਿਖਾ ਕੇ ਸਰਕਾਰ ਆਈ ਸੀ। ਇਹੀ ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ। ਲੇਕਿਨ ਅਸੀਂ ਵਿਕ ਗਏ ਦੋਸਤ, ਅਸੀਂ 1000 ਰੁਪਏ ਦਾ ਲਾਲਚ 'ਚ ਵਿਕ ਗਏ। 1000 ਰੁਪਈਆ ਜੇ ਮੰਨ ਲਓ ਇਹਨਾਂ ਨੇ ਐਤਕੀ ਦੇ ਵੀ ਦਿੱਤਾ, ਤਾਂ ਤੁਸੀਂ 4 ਸਾਲ ਜਿਹੜੀ ਟੁੱਟੀਆਂ ਸੜਕਾਂ ਤੇ ਜਿਹੜੇ ਲੋਕ ਜਿਨ੍ਹਾਂ ਦਾ ਪਰਿਵਾਰ ਮਰਦਾ ਨਾ, ਕਿ ਪੁੱਛ ਕੇ ਦੇਖੋ, ਆ ਸਾਹਮਣੇ ਦੇਖੋ, ਉਹ ਦੇਖੋ ਸਾਹਮਣੇ, ਉਹ ਟੋਏ ਤੇ ਟੋਏ, ਖੱਡੇ ਤੇ ਖੱਡੇ, ਉਹ ਦੇਖੋ ਆਹ ਹਾਲਾਤ ਹੈ। ਔਰ ਇਸੇ ਸਾਹਮਣੇ ਪੁਲ ਦੇ ਉੱਤੇ
ਰੋਜ਼ਗਾਰ ਦੇ ਰਹੇ ਨੇ, ਇਹ ਰੋਜ਼ਗਾਰ ਦੇ ਰਹੇ ਨੇ, ਮੈਂ ਦੱਸਦਾ ਕਿਵੇਂ।
ਦੋਸਤ, ਇਸੇ ਪੁਲ ਦੇ ਉੱਤੇ ਇੱਕ ਵਕੀਲ ਐਕਟਿਵਾ ਆਉਂਦਾ ਖੱਡੇ 'ਚ ਵੱਜਿਆ, ਮਰ ਗਿਆ। ਜਦੋਂ ਕੋਈ ਆਦਮੀ ਮਰਦਾ, ਇਕੱਲਾ ਨਹੀਂ ਮਰਦਾ, ਘਰ ਦੇ ਪੰਜ ਬੰਦੇ ਨਾਲ ਜੀ ਮਰਦੇ ਆ। ਅੱਜ ਹਾਲਾਤ ਬੱਤੋਂ ਬੱਤਰ ਬਣਾ ਦਿੱਤੇ ਲੁਧਿਆਣੇ ਸ਼ਹਿਰ ਦੇ। ਮੈਂ ਇਹੀ ਤਾਂ ਕਹਿਣਾ, ਸੁੱਤਾ ਹੋਇਆ ਪ੍ਰਸ਼ਾਸਨ ਹੈ, ਸਭ ਸਭ ਅੰਡਰ ਦਾ ਟੇਬਲ।
ਸ਼ਾਇਦ ਨਾ ਇਹ ਰੋਜ਼ਗਾਰ ਦੇਣ ਦੀ ਜਿਹੜੀ ਹੈ ਸਕੀਮ ਹੈ ਸਰਕਾਰ ਦੀ, ਜਦ ਖੱਡਿਆਂ ਦੇ ਵਿੱਚ ਨਾ ਗੱਡੀ ਵੱਜੂਗੀ ਨਾ, ਸਸਪੈਂਸ਼ਨ ਖਰਾਬ ਹੋਣਗੇ, ਗੱਡੀ ਦਾ ਨੁਕਸਾਨ ਹੋਵੇਗਾ, ਫਿਰ ਉਸ ਤਰੀਕੇ ਜਿਹੜੇ ਮਕੈਨਿਕ ਨੇ ਨਾ, ਉਹਨਾਂ ਨੂੰ ਰੋਜ਼ਗਾਰ ਦੇ ਰਹੀ ਹੈ ਸਰਕਾਰ।
ਬਸ ਫਿਰ ਸਾਰੇ ਮਕੈਨਿਕ ਹੀ ਬਣਾ ਦਿਓ, ਹੈ ਨਾ? ਫਿਰ ਸਾਨੂੰ ਲੀਡਰ ਤਾਂ ਲੋੜ ਹੀ ਨਹੀਂ, ਫਿਰ ਤਾਂ ਲੀਡਰ ਦੇ ਬੱਚੇ ਵੀ ਮਕੈਨਿਕ ਬਣ ਜਾਣੇ ਚਾਹੀਦੇ। ਅੱਜ ਹਾਲਾਤ ਬੱਤੋਂ ਬੱਤਰ ਹੈ ਮੇਰੇ ਲੁਧਿਆਣੇ ਸ਼ਹਿਰ ਦੇ। ਮੈਂ ਬੀਤੇ ਦਿਨੋਂ ਸੁਣਿਆ ਕਿ ਕਹਿੰਦੇ ਜਗਰਾਉਂ ਵਾਲੇ ਪੁਲ ਦੀ ਜਿਹੜੀ ਆ ਨਾਲ ਦੀ ਦੀਵਾਰ ਹੈ ਨਾ, ਰਿਟੇਨਿੰਗ ਦੀਵਾਰ, ਕਹਿੰਦੇ ਇਹਦੀ ਬਿਊਟੀਫਿਕੇਸ਼ਨ ਕਰਨੀ। ਉਹ ਭਲੇ ਮਾਨਸੋ, ਇਹਦੀ ਬਿਊਟੀਫਿਕੇਸ਼ਨ ਕਰਨ ਦੀ ਬਜਾਏ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਆਕਸੀਜਨ ਪਲਾਂਟ ਹੈ, ਤਿੰਨਾਂ ਚੋਂ ਦੋ ਆਕਸੀਜਨ ਪਲਾਂਟ ਆ ਬੰਦ ਪਏ ਆ, ਉਹ ਆਕਸੀਜਨ ਪਲਾਂਟ ਹੀ ਚਾਲੂ ਕਰਾ ਦਿਓ, ਉਹ ਲਿਫਟ ਹੀ ਚਾਲੂ ਕਰਾ ਦਿਓ, ਹਾਂ, ਬੱਚਿਆਂ ਦੇ ਕਮਰੇ ਬਣਵਾ ਦਿਓ ਸਕੂਲਾਂ ਦੇ। ਅੱਜ ਹਾਲਾਤ ਜਰਜਰ ਹੈ, ਹਾਲਾਤ ਬੱਤੋਂ ਬੱਤਰ ਹੈ, ਸੜਕਾਂ ਲਵਾ ਦਿਓ।
ਇਹ ਮਾਨਸੂਨ ਦਾ ਸੀਜ਼ਨ ਹੈ ਤੇ ਹਰ ਪਾਸੇ ਸ਼ਹਿਰ ਦੇ ਵਿੱਚ ਪਾਣੀ।
ਦੋਸਤ, ਕੋਈ ਪਹਿਲੀ ਵਾਰੀ ਨਹੀਂ ਆਇਆ।
ਫਿਰ ਤਿਆਰੀਆਂ ਕਿੱਥੇ ਨੇ? ਫਿਰ ਤਿਆਰੀਆਂ ਕਿੱਥੇ ਨੇ?
ਸਰਕਾਰ 4 ਸਾਲਾਂ ਤੋਂ ਆਈ, 4 ਸਾਲ ਮੌਨਸੂਨ ਆਏ, ਲੋਕੀ ਦੇਖਦੇ ਰਹੇ, ਦੇਖਦੇ ਰਹੇ, ਦੇਖਦੇ ਰਹੇ, ਲੇਕਿਨ 4 ਸਾਲ ਹੋ ਗਏ।
ਸਾਹਿਬਾ ਤਾਂ ਹੁਣ ਬਣੇ ਨੇ।
ਲੁਧਿਆਣੇ ਸ਼ਹਿਰ ਨੂੰ ਪੱਚ ਮਿਲੇ ਐ, ਲੁਧਿਆਣੇ ਸ਼ਹਿਰ ਨੂੰ ਕੰਪਲੀਟ ਸੜਕਾਂ ਨਹੀਂ ਮਿਲੀਆਂ। ਮੇਅਰ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਪੁੱਛਣਾ ਚਾਹੁੰਦੇ ਹੋ ਤੁਸੀਂ?
ਮੈਂ ਪੁੱਛ ਰਿਹਾ ਹਾਂ, ਮੇਅਰ ਸਾਹਿਬਾ ਤਾਂ ਹੁਣ ਬਣੀ ਨੇ, ਸ਼ਾਇਦ ਇਸ ਕਰਕੇ ਤਿਆਰੀ ਨਹੀਂ ਹੋਈ ਹੋਵੇਗੀ।
7 ਮਹੀਨੇ। 7 ਮਹੀਨੇ ਹੋ ਚੁੱਕੇ ਹੋਏ, ਤੇ ਜੇ ਮੇਅਰ ਸਾਹਿਬਾ ਇਹ ਐਕਸਕਿਊਜ਼ ਦਿੰਦੇ ਆ ਕਿ ਮੈਨੂੰ ਹਲੇ 7 ਮਹੀਨੇ ਹੋਏ ਆ, ਜਾਂ ਮੇਅਰ ਸਾਹਿਬਾ ਇਹ ਐਕਸਕਿਊਜ਼ ਦਿੰਦੇ ਆ ਕਿ ਮੈਂ ਤਾਂ ਇੱਕ ਔਰਤ ਹਾਂ, ਤੇ ਤਾਂ ਮਾੜੀ ਗੱਲ ਹੈ ਦੋਸਤ, ਇਹ ਤਾਂ ਮਾੜੀ ਗੱਲ ਹੈ, ਕਿਉਂਕਿ ਚੰਦਰਮਾ ਤੇ ਜਾਣ ਵਾਲੇ ਵੀ ਇੱਕ ਔਰਤ ਹੀ ਸੀ, ਹੈ ਨਾ? ਔਰਤ ਹੀ ਸੀ ਜਿਹਨੇ ਰਾਣੀ ਲక్ష్ਮੀ ਬਾਈ ਵੀ ਇੱਕ ਔਰਤ ਹੀ ਸੀ, ਹੈ ਨਾ? ਅਸੀਂ ਇਹ ਤਕੀਆਲੂਸੀ ਨਾ ਕਹੀਏ ਕਿ ਮੈਂ ਇੱਕ ਔਰਤ ਹਾਂ ਜਾਂ ਮੈਨੂੰ 7 ਮਹੀਨੇ ਹੋਏ ਆ। ਦੋਸਤ, 7 ਮਹੀਨੇ ਇਹਨਾਂ ਨੂੰ ਜ਼ਰੂਰ ਹੋਏ ਆ, ਠੀਕ, ਲੇਕਿਨ ਪਿਛਲੇ 3.5 3.75 ਸਾਲ ਤੋਂ ਸਰਕਾਰ ਤਾਂ ਇਸੀ ਪਾਰਟੀ ਦੀ ਸੀਗੀ ਨਾ। ਜੇ ਇਹਨਾਂ ਨੂੰ ਸੀਗਾ ਕਿ ਮੇਅਰ ਕਮਜ਼ੋਰ ਹੈ, 7 ਮਹੀਨੇ ਦੇ ਵਿੱਚ ਹਲੇ ਐਕਸਪੈਰੀਮੈਂਟ ਕਰਨੇ ਆ ਜਾਂ ਉਹਨਾਂ ਨੇ ਕੰਮ ਸਿੱਖਣਾ ਵਾ, ਤਾਂ ਐਕਸਪੈਰੀਮੈਂਟ ਕਰਨਾ ਜਾਂ ਕੰਮ ਸਿੱਖਣਾ, ਤਾਂ ਫਿਰ ਕਾਬਲ ਮੇਅਰ ਲਾਉਂਦੇ ਨਾ ਕੋਈ ਕਾਬਲ ਮੇਅਰ ਚਾਹੁੰਦੇ। ਦੇਖੋ, ਜੇ ਤੁਸੀਂ ਕੋਈ ਚੀਜ਼ ਸਕਸੈਸਫੁਲ ਹੁੰਦੀ ਹੈ ਤਾਂ ਕ੍ਰੈਡਿਟ ਕਹਿੰਦੇ ਹੋ ਸਾਡਾ, ਹੈ। ਤੇ ਜੇ ਅੱਜ ਸ਼ਹਿਰ ਦਾ ਬੇੜਾ ਗਰਕ ਹੋ ਚੁੱਕਿਆ ਹੋਇਆ ਤਾਂ ਕਹਿੰਦੇ ਹੋ ਕਿ ਮੇਅਰ ਨੂੰ 7 ਮਹੀਨੇ ਹੋਏ ਸੀ। ਬੜੀ ਮਾੜੀ ਗੱਲ ਹੈ ਯਾਰ, ਬੜੀ ਮਾੜੀ ਗੱਲ ਹੈ। ਫਿਰ ਉਹ ਵੀ ਲਓ ਨਾ ਜ਼ਿੰਮੇਵਾਰੀ।
ਕੀ ਇਹੀ ਸੁਪਨਾ ਹੈ ਸਾਡੇ ਸ਼ਹੀਦਾਂ ਨੇ ਦੇਖਿਆ ਸੀ ਕਿ ਇਸੇ ਸ਼ਹਿਰ ਦੀ ਕਾਮਨਾ ਕਰ ਰਹੇ ਸੀ, ਇਸੇ ਦੇਸ਼ ਦੀ ਕਾਮਨਾ ਕਰ ਰਹੇ
ਜੇ ਸ਼ਹੀਦ ਜ਼ਿੰਦਾ ਹੁੰਦੇ ਤਾਂ ਮੱਥੇ ਤੇ ਹੱਥ ਮਾਰ ਕੇ ਰੋਂਦੇ ਹੁੰਦੇ ਕਿ ਅਸੀਂ ਅੱਜ ਕਿੰਨਾਂ ਵਾਸਤੇ ਆਜ਼ਾਦੀ, ਇਹਨਾਂ ਵਾਸਤੇ ਆਜ਼ਾਦੀ। ਅੱਜ ਲੋਕੀ ਆਜ਼ਾਦੀ ਦਾ ਮਾਇਨੇ ਹੀ ਨਹੀਂ ਸਮਝੇ ਦੋਸਤ। ਆਜ਼ਾਦੀ
ਮਾਇਨੇ ਨੇ ਤੁਹਾਡੇ ਅਕੋਰਡਿੰਗ ਕੀ ਮਾਇਨੇ ਨੇ?
ਐਕਚੁਅਲੀ ਲੋਕਾਂ ਨੂੰ ਤਸ਼ੱਦਦ ਨਹੀਂ ਸਹਿਣੀ ਪਈ। ਇਹਨਾਂ ਲੋਕਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨਾ, ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਣਾ ਨੇ ਜੋ ਤਸ਼ੱਦਦਾਂ ਸਹੀਆਂ ਵਾ, ਉਹ ਸਾਨੂੰ ਸਹਿਣੀਆਂ ਨਹੀਂ ਪਈਆਂ। ਇਸ ਕਰਕੇ ਅਸੀਂ ਇਸ ਆਜ਼ਾਦੀ ਦਾ ਜੋ ਇੱਕ ਮੈਂ ਕਹਾਂਗਾ ਜਜ਼ਬਾ, ਜੋ ਇੱਕ ਆਜ਼ਾਦੀ ਦੇ ਬਾਅਦ ਜੋ ਸਾਨੂੰ ਚੀਜ਼ਾਂ ਕਰਨੀਆਂ ਚਾਹੀਦੀਆਂ ਸੀਗੀਆਂ, ਅਸੀਂ ਉਹ ਨਹੀਂ ਕੀਤੀਆਂ। ਅਸੀਂ ਉਲਟਾ ਭ੍ਰਸ਼ਟਾਚਾਰ ਕੀਤਾ, ਅਸੀਂ ਰਿਸ਼ਵਤਾਂ ਕੀਤੀਆਂ, ਅਸੀਂ ਅੰਡਰ ਦਾ ਟੇਬਲ ਕੀਤਾ, ਅਸੀਂ 10-10% ਕਮਿਸ਼ਨਾਂ ਕੀਤੀਆਂ, ਅਸੀਂ ਸਵਿਸ ਬੈਂਕਾਂ 'ਚ ਨੋਟ ਭਰੇ, ਅਸੀਂ ਸੜਕਾਂ ਦੀ ਬਜਾਏ ਪੱਚ ਦੇ ਦਿੱਤੇ, ਲੋਕ ਮਰਦੇ ਤਾਂ ਮਰਨ, ਅਸੀਂ ਆਹ ਚੀਜ਼ ਕੀਤੀ ਹੈ ਦੋਸਤ। ਅੱਜ ਜੇ ਸ਼ਖਸ ਹੁੰਦੇ ਨਾ, ਅੱਜ ਇਹ ਰੋਂਦੇ ਹੁੰਦੇ ਕਿ ਅੱਜ ਇਹਨਾਂ ਦੇ ਬਿਲਕੁਲ ਸਾਹਮਣੇ ਜਿੱਥੇ ਆ, ਉਸ ਜਗ੍ਹਾ ਦੇ ਸਾਹਮਣੇ ਵੀ ਟੋਏ ਤੇ ਟੋਏ ਪਏ ਹੋਏ ਆ। ਇਹਨਾਂ ਨਾਲੋਂ ਤਾਂ ਇਹਨਾਂ ਨੇ ਜੇ ਜੀਂਦੇ ਹੁੰਦੇ ਤਾਂ ਇਹ ਕਹਿੰਦੇ ਕਿ ਭਲੇ ਸੀ ਉਹ ਗੋਰੇ। ਜੇ ਅੱਜ ਇਹ ਜਿੰਦਾ ਹੁੰਦੇ ਨਾ, ਇਹਨਾਂ ਨੇ ਕਹਿਣਾ ਸੀ ਗੋਰੇ ਚੰਗੇ ਸੀ। ਗੋਰਿਆਂ ਨੇ ਤਾਂ ਫੇਰ ਸਾਨੂੰ ਸੜਕਾਂ ਵੀ ਦਿੱਤੀਆਂ, ਸਾਨੂੰ ਕੋਰਟਾਂ ਕਚਹਿਰੀਆਂ ਦਿੱਤੀਆਂ, ਗੋਰਿਆਂ ਨੇ ਡਲਹੌਜ਼ੀ ਦਿੱਤਾ, ਸ਼ਿਮਲਾ ਦਿੱਤਾ, ਮਸੂਰੀ ਦਿੱਤਾ, ਹੈ ਨਾ? ਲੇਕਿਨ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਤਾਂ ਖਾਦਾ, ਝਪੱਟੇ ਮਾਰ ਮਾਰ ਕੇ, ਨੋਚ ਨੋਚ ਕੇ ਖਾਦਾ ਪਿਛਲੇ 80 ਸਾਲਾਂ ਤੋਂ। ਕਿਸੇ ਨੇ ਬਖਸ਼ਿਆ? ਕਿਸੇ ਨੇ ਬਖਸ਼ਿਆ? ਅੱਜ ਕਿਸੇ ਨੇ ਸੋਚਿਆ ਕਿ ਯੂਥ ਬਾਹਰ ਕਿਉਂ ਜਾਣਾ ਚਾਹੁੰਦਾ? ਇਹੀ ਉਹ ਕਾਰਨ ਹੈ, ਇਹੀ ਉਹ ਕਾਰਨ ਹੈ।
ਫਿਰ ਇਹੀ ਹੈ ਰੰਗਲਾ ਪੰਜਾਬ।
ਰੰਗਲਾ ਪੰਜਾਬ, ਰੰਗਲਾ ਪੰਜਾਬ, ਰੰਗਲਾ ਪੰਜਾਬ, ਇਹ ਵੀ ਸਵਾਰਥ ਬੌਸ। ਰੰਗਲਾ ਪੰਜਾਬ ਤਾਂ ਅਸੀਂ ਦੇਖਣਾ ਚਾਹੁੰਦੇ ਸੀ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਕਿ ਪੰਜਾਬ ਦੀ ਬੇਇੱਜ਼ਤੀ ਹੁੰਦੀ ਹੈ, ਪੰਜਾਬ ਨੂੰ ਚਿੱਟਾ ਪੰਜਾਬ ਜਾਂ ਪੰਜਾਬ ਨੂੰ ਉੜਦਾ ਪੰਜਾਬ ਨਾ ਕਹੋ, ਹੈਂ। ਲੇਕਿਨ ਖੁਦ ਅੱਜ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਪੰਜਾਬ ਨਾਮ ਦੀ ਸ਼ਰਾਬ ਵਿਕਦੀ ਪਈ ਹੈ। ਸਰਕਾਰਾਂ ਨੂੰ ਨਹੀਂ ਪਤਾ? ਪੰਜਾਬ ਸ਼ਰਾਬ ਦੀ ਬੋਤਲ ਦਾ ਨਾਮ ਵੀ ਪੰਜਾਬ ਰੱਖਿਆ ਹੋਇਆ ਵਾ।
ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ।
ਠੀਕ ਹੈ ਨਾ? ਸੋ ਉਹੀ ਤਾਂ ਮੈਂ ਕਹਿ ਰਿਹਾ ਕਿ ਅੱਜ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਲਾਈਨਾਂ ਛੀਕੂ ਤੇ ਟੰਗੀਆਂ ਜਾ ਚੁੱਕੀਆਂ ਹੋਈਆਂ ਵਾ। ਅੱਜ ਇਹ ਲਾਈਨਾਂ ਛੀਕੂ ਤੇ ਟੰਗੀਆਂ ਜਾ ਚੁੱਕੀਆਂ ਹੋਈਆਂ ਵਾ। ਅੱਜ ਪਾਣੀ ਅਸੀਂ ਪੂਰੇ ਪੰਜਾਬ ਨੂੰ ਕੈਂਸਰ ਵਾਲਾ ਪਿਲਾਉਂਦੇ ਪਏ ਹਾਂ ਲੁਧਿਆਣੇ ਵਾਲੇ। ਹਵਾ, ਆਬੋ ਹਵਾ ਅਸੀਂ ਲੁਧਿਆਣੇ ਵਾਲੇ ਸਭ ਤੋਂ ਜ਼ਿਆਦਾ ਗੰਦੀ ਹੈ। ਲੁਧਿਆਣੇ ਦੀ ਐਂਟਰੈਂਸ ਸਭ ਤੋਂ ਗੰਦੀ, ਸ਼ਹਿਰ ਦੇ ਹਾਲਾਤ ਗੰਦੇ, ਸਿੱਖਿਆ ਕ੍ਰਾਂਤੀ ਫੇਲ, ਸਿਹਤ ਕ੍ਰਾਂਤੀ ਫੇਲ। ਅੱਜ ਹਾਲਾਤ ਬਦ ਤੋਂ ਬੱਤਰ ਹੈ ਦੋਸਤ। ਅੱਜ ਕੁਝ ਲਾਈਨਾਂ ਲਗਭਗ 25 ਕੁ ਸਾਲ ਪਹਿਲਾਂ ਇਹ ਲਾਈਨਾਂ ਮੈਂ ਲਿਖੀਆਂ ਸੀਗੀਆਂ।
ਉਹ ਕਹਿੰਦੇ ਹੈ, मरुथल को सांस दे जो, मरुथल को सांस दे जो, वह आकाश चाहता हूँ, घायल को दे शरण जो, वह आकाश चाहता हूँ। ਇੱਕ ਤਪਦੇ ਹੋਏ ਰੇਗਿਸਤਾਨ ਦੀ ਕੋਈ ਪਿਆਸ ਮਿਟਾ ਦੇਵੇ ਇੱਕ ਬੂੰਦ, ਕਿਉਂਕਿ ਉਹ ਬੂੰਦ ਹੀ ਕਾਫੀ ਹੈ, ਕਿਉਂਕਿ ਰੇਤ ਇੰਨੀ ਤਪੀ ਹੋਈ ਹੈ, ਰੇਗਿਸਤਾਨ ਇੰਨਾ ਤਪਿਆ ਹੋਇਆ, ਇੱਕ ਬੂੰਦ ਨਾਲ ਹੀ ਉਹਦੀ ਪਿਆਸ ਮਿਟ ਜਾਏਗੀ। ਕਹਿੰਦੇ, मरुथल को सांस दे जो, मरुथल को सांस दे जो, वह आकाश चाहता हूँ, घायल को दे शरण जो, वह आकाश चाहता हूँ। किसने बहार बनकर, किसने बहार बनकर पूरे चमन को लूटा, हमदर्द बनके किसने सारे जहां को लूटा। ਕਦੀ ਆਟੋ ਵਾਲੇ ਦੇ ਘਰ ਜਾ ਕੇ ਫੋਟੋਆਂ ਖਿਚਾ ਲੈਣੀਆਂ, ਕਦੀ ਕਿਸੇ ਗਰੀਬ ਦੇ ਘਰ ਰੋਟੀ ਖਾ ਲੈਣੀ, ਝੂਠੇ ਵਾਅਦੇ, ਐਲਾਨ, ਚੀਜ਼ਾਂ, ਸਿਹਤ ਕ੍ਰਾਂਤੀ। मरुथल को सांस दे जो आकाश चाहता हूँ, घायल को दे शरण जो है वो आकाश चाहता हूँ। किसने बहार बनकर पूरे चमन को लूटा, हमदर्द बन के किसने सारे जहां को लूटा। कांटों का दुख नहीं है मेरे दोस्त, कांटों का दुख नहीं है, हमें तो फूलों ने डंक मारे, लहरों से बच गए तो खाने लगे किनारे। हारा हुआ रथिक हूँ, हारा हुआ रथिक हूँ, टूटा हुआ रसिक हूँ, भटका हुआ पथिक हूँ, दिवालिया वणिक हूँ। पतझड़ को प्यार दे जो, पतझड़ को प्यार दे जो, मैं मधुमास ढूंढता हूँ, घायल को दे शरण जो है वो आकाश ढूंढता हूँ। ਅੱਜ ਜੋ ਹਾਲਾਤ ਹੈ ਨਾ, ਅੱਜ ਪੰਜਾਬ ਦੇ ਵਿੱਚ ਹਰ ਗਲੀ ਚੌਰਾਹੇ ਤੇ ਕੋਈ ਆਦਮੀ ਸੇਫ ਨਹੀਂ ਹੈ। ਅੱਜ ਲੁੱਟ ਖਸੁੱਟਾਂ, ਸਨੈਚਿੰਗ ਅੱਜ ਜਗ੍ਹਾ ਜਗ੍ਹਾ ਤੇ ਹੋ ਰਹੀਆਂ ਵਾ, ਅਗਲੇ ਚੌਂਕ ਦਾ ਨਹੀਂ ਪਤਾ। किसने स्वतंत्रता को, किसने स्वतंत्रता को छुरियों से रौंद डाला, विश्वास की जड़ों को जड़ से ही खोद डाला। गणतंत्र क्यों कहूं मैं, गणतंत्र क्यों कहूं मैं, चाकू का तंत्र है ये, कैसे स्वतंत्र कह दूं, मिट्टी का मंत्र है ये। उजड़ा हुआ चमन हूं, टूटा हुआ सपन हूं, रोता हुआ हवन हूं, आधा जला कफन हूं। ਇਹ ਜ਼ਿੰਦਗੀ ਰੂਪੀ ਦੌੜ, ਸਾਨੂੰ ਖੁਦ ਨਹੀਂ ਪਤਾ ਯਾਰ ਅਸੀਂ ਕਿੰਦੇ ਪਿੱਛੇ ਭੱਜਦੇ ਪਏ ਹਾਂ। कैसी ये दौड़ जिसमें विश्राम तक नहीं है, मरते हैं गीत लाखों पर नाम तक नहीं है। कैसा समय कुड़ंगा, टैगोर आज नंगा, रोती है पुण्य गंगा, घायल पड़ा तिरंगा। शंकर जहां छिपे हुआ है, कैलाश ढूंढता हूं। अरे दोस्त, सब ख्वाब सब अरमान मर गए, अब तो केवल लाश ढूंढता हूँ, लाश ढूंढता हूँ। ਅੱਜ ਪੰਜਾਬ Ludhiana ਲਾਸ਼ ਬਣ ਕੇ ਰਹਿ ਗਿਆ ਹੈ, ਬਸ ਹੋਰ ਕੁਝ ਨਹੀਂ ਬਚਿਆ।
ਕਦੇ ਡਰ ਨਹੀਂ ਲੱਗਦਾ, ਸਵਾਲ ਚੁੱਕਦੇ ਹੋ ਤੁਸੀਂ ਸਰਕਾਰਾਂ ਦੇ ਉੱਤੇ, ਉਹਨਾਂ ਰਾਜਨੀਤੀ ਲੀਡਰਾਂ ਦੇ ਉੱਤੇ?
ਦੋਸਤ, ਡਰਨਾ ਕਿਸ ਚੀਜ਼ ਤੋਂ? ਪਹਿਲਾਂ ਦੱਸ, ਕਿਸ ਚੀਜ਼ ਤੋਂ ਮੈਂ ਡਰਾਂ? ਮੇਰੀ ਜ਼ਿੰਦਗੀ ਮੇਰੀ ਜ਼ਿੰਦਗੀ, ਮੇਰੀ ਮੌਤ ਪਰਮਾਤਮਾ ਦੇ ਹੱਥ 'ਚ ਹੈ, ਕਿਸੇ ਬੰਦੇ ਦੇ ਹੱਥ 'ਚ ਨਹੀਂ ਹੈਗੀ।
ਸੱਚਾਈ, ਸੱਚਾਈ ਬੋਲ।
ਜੇ ਆਣੀ ਹੈ ਤਾਂ ਹੁਣੇ ਆ ਜਾਣੀ ਹੈ। ਜਿਹੜਾ ਸੱਚ ਬੋਲਦਾ ਹੋਊਗਾ ਨਾ, ਉਹ ਤਾਕਤਵਰ ਹੁੰਦਾ ਹੈ। ਜਿਹੜਾ ਜਿਹਨੇ ਗਲਤ ਕੰਮ ਕੀਤੇ ਹੋਣਗੇ ਨਾ, ਉਹ ਅੰਦਰੋਂ ਦੀ ਡਰਪੋਕ ਹੁੰਦਾ ਦੋਸਤ, ਉਹ ਅੰਦਰੋਂ ਹੀ ਡਰਪੋਕ ਹੁੰਦਾ ਹੈ। ਜਿਹਦੇ ਅੰਦਰ ਸੱਚ, ਕੋਠੇ ਚੜ੍ਹ ਕੇ ਨੱਚ। ਔਰ ਮੈਂ ਸੱਚ ਬੋਲਦਾ ਪਿਆ। ਮੈਂ ਲੁਧਿਆਣੇ ਨੂੰ ਹਮੇਸ਼ਾ ਕਹਿੰਦਾ ਕਿ ਜਾਗੋ, ਜਾਗੋ। ਕਦੋਂ ਤੱਕ ਅਸੀਂ ਜਿਨ੍ਹਾਂ ਸ਼ਹੀਦਾਂ ਨੇ ਆਪਣੀ ਜਾਨ ਵਾਰ ਦਿੱਤੀ ਕਿ ਅਸੀਂ ਇਸ ਦੇਸ਼ ਨੂੰ ਸਾਂਭਾਂਗੇ, ਲੇਕਿਨ ਅਸੀਂ ਜਾਣਦੇ ਕੀ ਕਰਦੇ ਹਾਂ? ਅਸੀਂ ਸਿਰਫ ਘਰ ਦੀ 100 ਗਜ ਦੀ, 200 ਗਜ ਦੀ, 500 ਗਜ ਦੀ ਰਜਿਸਟਰੀ ਹੈ, ਇਹ ਮੇਰੀ ਹੈ, ਉਸ ਤੋਂ ਬਾਅਦ ਜਿਹੜੀ ਦਹਲੀਜ਼ ਹੈ, ਉਹ ਦਹਲੀਜ਼ ਤੋਂ ਬਾਅਦ ਜਿਹੜੀ ਸੜਕ ਹੈ, ਉਹ ਸਾਡੀ ਨਹੀਂ ਹੈ। ਇਹ ਸ਼ਹਿਰ ਸਾਡਾ ਨਹੀਂ ਹੈ, ਇਹ ਦੇਸ਼ ਸਾਡਾ ਨਹੀਂ ਹੈ। ਜਿਸ ਦਿਨ ਅਸੀਂ ਦਹਲੀਜ਼ ਤੋਂ ਬਾਹਰ ਸੜਕ ਨੂੰ ਆਪਣਾ ਕਹਿਣ ਲੱਗ ਜਾਂਗੇ, ਮੰਨਣ ਲੱਗ ਜਾਂਗੇ, ਸ਼ਹਿਰ ਨੂੰ ਆਪਣਾ ਮੰਨਣ ਲੱਗ ਜਾਂਗੇ, ਜੇ ਕਿਤੇ ਰਸਤੇ ਦੇ ਵਿੱਚ ਕੋਈ ਸੜਕ ਪਈ, ਇੱਟ ਪਈ ਹੈ, ਕਿਸੇ ਦਾ ਐਕਸੀਡੈਂਟ ਹੋਇਆ ਹੋਇਆ ਹੈ ਜਾਂ ਕਿਸੇ ਨੂੰ ਜ਼ਰੂਰਤ ਹੈ, ਜਿਸ ਦਿਨ ਅਸੀਂ ਜਾਗ ਪਏ, ਆਪਣਾ ਰੋਲ ਨਿਭਾਉਣਾ ਸ਼ੁਰੂ ਕਰਤਾ, ਤਾਂ ਬਦਲਾਵ ਆਪਣੇ ਆਪ ਆ ਜਾਏਗਾ। ਕਿਸੇ ਭਗਤ ਸਿੰਘ ਨੇ ਨਹੀਂ ਉਦੋਂ ਤੱਕ ਆਉਣਾ, ਕਿਸੇ ਰਾਜਗੁਰੂ, ਕਿਸੇ ਸੁਖਦੇਵ ਨੇ ਨਹੀਂ ਆਉਣਾ। ਉਦੋਂ ਤੱਕ ਮੈਂ ਨਹੀਂ ਸਮਝਦਾ ਕਿ ਅਸੀਂ ਆਜ਼ਾਦੀ ਦੇ ਮਾਇਨੇ ਸਮਝ ਪਾਵਾਂਗੇ, ਜਿਸ ਦਿਨ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ।
ਸੋ ਇਹ ਸੀਗੀਆਂ ਤਮਾਮ ਗੱਲਾਂ ਤੇ ਜਿੱਥੇ ਆਜ਼ਾਦੀ ਦੇ ਦਿਹਾੜੇ ਦੇ ਮੌਕੇ ਇਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਨਾਲ ਹੀ ਜਿਹੜੇ ਇਹਨਾਂ ਦੇ ਗਲੇ ਦੇ ਵਿੱਚ ਜਿਹੜੇ ਹਾਰ ਪਾਏ ਜਾਂਦੇ ਨੇ, ਇਹ ਸੁੱਕ ਜਾਂਦੇ ਨੇ। ਉਸ ਤਰੀਕੇ ਕਿੱਲੋ ਕਿੱਲੋ ਜਿਹੜੀ ਮਿੱਟੀ ਇਹਨਾਂ ਸ਼ਹੀਦਾਂ ਦੇ ਜਿਹੜੇ ਹੈ ਪ੍ਰਤਿਮਾਵਾਂ ਦੇ ਬੁੱਤਾਂ ਦੇ ਉੱਤੇ ਪਈ ਹੁੰਦੀ ਹੈ। ਤੇ ਨਾਲ ਹੀ ਜੇ ਗੱਲ ਕਰੀਏ, 2 ਕੁ ਦਿਨ ਪਹਿਲਾਂ ਹੀ ਜਿਹੜੀ ਹੈ ਇਸ ਏਰੀਏ ਦੀ ਜਿਹੜੀ ਹੈ ਜਗਰਾਉਂ ਪੁਲ ਦੀ ਸਫਾਈ ਹੁੰਦੀ ਹੈ। ਤੇ ਨਾਲ ਹੀ ਅੱਜ ਵੀ ਅਸੀਂ ਸਿਰਫ ਉਹਨਾਂ ਮੁੱਢਲੀ ਜਿਹੜੀ ਇਹ ਚੀਜ਼ਾਂ ਦੇ ਉੱਤੇ ਹੀ ਗੱਲ ਕਰ ਰਹੇ ਹਾਂ, ਭਾਵੇਂ ਸੜਕ ਹੋਣ, ਭਾਵੇਂ ਬਿਜਲੀ ਹੋਵੇ ਜਾਂ ਸਿਰਫ ਮਾਨਸੂਨ ਦੇ ਜਿਹੜੇ ਕਾਰਨ ਸੜਕਾਂ ਦੇ ਉੱਤੇ ਪਾਣੀ ਭਰ ਜਾਂਦੇ ਨੇ। ਅਜਿਹੇ ਮੁੱਦਿਆਂ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਫਸ ਕੇ ਰਹਿ ਗਏ ਨੇ ਤੇ ਜਿਹੜੇ ਨੈਸ਼ਨਲ ਮੁੱਦੇ ਨੇ ਉਸ ਤੇ ਗੱਲ ਕਿਤੇ ਵੀ ਜਿਹੜੀ ਹੈ ਨਹੀਂ ਕੀਤੀ ਜਾ ਰਹੀ। ਸੋ ਕੀ ਲੱਗਦਾ ਹੈ ਤੁਹਾਨੂੰ ਕਿ ਜਿਹੜੀ ਇਹ ਸਾਨੂੰ ਇਹ ਆਜ਼ਾਦੀ ਮਿਲੀ ਹੈ, ਸਹੀ ਮਾਇਨਿਆਂ ਦੇ ਵਿੱਚ ਇਹ ਆਜ਼ਾਦੀ ਹੈ? ਤੁਹਾਡੇ ਆਪਣੇ ਕੀ ਸਵਾਲ ਨੇ ਇਸ ਵੀਡੀਓ ਦੇ ਬਾਰੇ, ਤੁਹਾਡੇ ਆਪਣੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।